ਦੋਸਤੋ, ਜੋ ਅੱਜ ਦਾ ਬਿਜ਼ਨਸ ਆਈਡੀਆ ਹੈ, ਬਹੁਤ ਹੀ ਟ੍ਰੈਂਡਿੰਗ ਹੈ ਔਰ ਅੱਜ ਕੱਲ੍ਹ ਬਹੁਤ ਹੀ ਜ਼ਿਆਦਾ ਜਿਹੜਾ ਹੈ ਮਾਰਕੀਟ ਦੇ ਵਿੱਚ ਚੱਲ ਰਿਹਾ ਹੈ। ਇਹ ਇੱਕ ਅਜਿਹਾ ਪ੍ਰੋਡਕਟ ਬਿਜ਼ਨਸ ਹੈ ਜਿਸ ਦੀ ਕਸਟਮਰ ਔਰਤਾਂ ਨੇ ਔਰ ਸਪੈਸ਼ਲ ਇਹ ਪ੍ਰੋਡਕਟ ਜਿਹੜੇ ਬਣਦੇ ਵੀ ਔਰਤਾਂ ਦੇ ਲਈ ਨੇ। ਇਹਨਾਂ ਪ੍ਰੋਡਕਟਸ ਨੂੰ ਬਣਾਉਣ ਦੀ ਕੀਮਤ ਬਹੁਤ ਹੀ ਘੱਟ ਹੈ ਔਰ ਜੇ ਕੰਪੇਅਰ ਕਰੀਏ ਪ੍ਰਾਈਸ ਦੇ ਨਾਲ, ਬਹੁਤ ਹੀ ਵਧੀਆ ਕਮਾਈ ਹੋ ਜਾਂਦੀ ਹੈ, ਬਹੁਤ ਹੀ ਵਧੀਆ ਪ੍ਰਾਈਸ ਤੇ ਵਿਕ ਜਾਂਦੇ ਨੇ। ਸਤਿ ਸ਼੍ਰੀ ਅਕਾਲ, ਮੈਂ Ranjit Pal. ਦੋਸਤੋ, ਜਿਸ ਮੈਂ ਬਿਜ਼ਨਸ ਬਾਰੇ ਅੱਜ ਤੁਹਾਡੇ ਨਾਲ ਗੱਲ ਕਰਨ ਜਾ ਰਿਹਾ ਹਾਂ, ਉਹ ਹੈ handmade jewellery business. Handmade jewellery business ਇੱਕ ਅਜਿਹਾ ਬਿਜ਼ਨਸ ਹੈ ਜਿਸ ਦੇ ਜਿੰਨੇ ਵੀ ਗਹਿਣੇ ਨੇ, ਸਾਰੇ ਹੱਥਾਂ ਦੇ ਨਾਲ ਖੁਦ ਕਸਟਮਾਈਜ਼ ਕਰਕੇ ਬਣਾਏ ਜਾਂਦੇ ਨੇ। ਇਸ ਬਿਜ਼ਨਸ ਨੂੰ ਚਲਾਉਣ ਦੇ ਲਈ ਜਾਂ ਅੱਗੇ ਵਧਾਉਣ ਦੇ ਲਈ ਤੁਹਾਡੇ ਹੱਥਾਂ ਦੇ ਵਿੱਚ ਕਲਾਕਾਰੀ ਹੋਣੀ ਚਾਹੀਦੀ ਹੈ ਕਿ ਕ੍ਰੀਏਟੀਵਿਟੀ ਹੋਣੀ ਚਾਹੀਦੀ ਹੈ, ਤਾਂ ਕਿ ਤੁਸੀਂ ਰਾਅ ਮਟੀਰੀਅਲ ਨੂੰ ਇਸ ਤਰੀਕੇ ਨਾਲ ਯੂਜ਼ ਕਰੋ ਕਿ ਆਪਣੀਆਂ ਵਧੀਆ ਤੋਂ ਵਧੀਆ ਚੀਜ਼ਾਂ ਜਿਹੜੀਆਂ ਨੇ ਉਹ ਬਣਾ ਕੇ ਤੁਸੀਂ ਮਾਰਕੀਟ ਦੇ ਵਿੱਚ ਸੇਲ ਕਰ ਸਕੋ। ਚਾਹੇ ਜਿੰਨੇ ਵੀ jewellery ਬੇਸਡ ਪ੍ਰੋਡਕਟ ਨੇ, ਇਹ ਸਾਰੇ ਦੇ ਸਾਰੇ ਔਰਤਾਂ ਦੇ ਕੰਮ ਆਉਂਦੇ ਨੇ, ਪਰ ਇਹਨਾਂ ਨੂੰ ਬਣਾਉਣ ਦੇ ਲਈ ਔਰਤ ਅਤੇ ਮਰਦ ਦੋਨੋਂ ਹੀ ਕੰਮ ਕਰਦੇ ਨੇ। ਤੁਸੀਂ ਇਸ ਬਿਜ਼ਨਸ ਨੂੰ ਨੀਚ ਦੇ ਅਕੋਰਡਿੰਗ ਵੀ ਕਰ ਸਕਦੇ ਹੋ ਜਾਂ ਫਿਰ ਮਲਟੀਪਲ ਪ੍ਰੋਡਕਟ ਬੇਸਡ ਵੀ ਤੁਸੀਂ ਇਸ ਬਿਜ਼ਨਸ ਨੂੰ ਚਲਾ ਸਕਦੇ ਹੋ। ਆਓ ਹੁਣ ਅਸੀਂ ਹੱਥ ਨਾਲ ਬਣੇ ਹੋਏ ਪ੍ਰੋਡਕਟਸ ਦੀ ਵੱਖ-ਵੱਖ ਟਾਈਪਸ ਦੀ ਗੱਲ ਕਰਦੇ ਹਾਂ। ਤੁਸੀਂ ਹੱਥਾਂ ਦੇ ਨਾਲ ਬਹੁਤ ਹੀ ਅਲੱਗ-ਅਲੱਗ ਟਾਈਪ ਦੀ ਜਿਹੜੀ jewellery ਹੈ ਉਹ ਬਣਾ ਸਕਦੇ ਹੋ, ਜਿਵੇਂ ਕਿ beaded jewellery, wire jewellery, polymer clay jewellery, stone jewellery ਅਤੇ eco friendly flower based jewellery. ਅੱਜ ਕੱਲ੍ਹ ਸੋਨੇ ਜਾਂ ਚਾਂਦੀ ਦੇ ਗਹਿਣਿਆਂ ਤੋਂ ਵੀ ਜ਼ਿਆਦਾ ਇਹਨਾਂ jewellery ਦੀ ਡਿਮਾਂਡ ਹੈ। ਉਸ ਦੇ ਪਿੱਛੇ ਕਾਰਨ ਇਹ ਹੈ ਕਿ ਇਹ ਇੱਕ ਓਕੇਜ਼ਨ ਬੇਸਡ jewellery ਜਿਹੜੀ ਹੈ ਬਣਾਈ ਜਾਂਦੀ ਹੈ ਔਰ ਓਕੇਜ਼ਨ ਬੇਸਡ ਹੀ jewellery ਜਿਹੜੀ ਹੈ ਪਹਿਨੀ ਜਾਂਦੀ ਹੈ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ beaded jewelry ਦੀ। ਇਸ ਤਰੀਕੇ ਦੀ jewellery ਨੂੰ ਬਣਾਉਣ ਦੇ ਲਈ ਤੁਹਾਨੂੰ ਛੋਟੇ-ਮੋਟੇ ਜਿਹੜੇ ਮੋਤੀ ਚਾਹੀਦੇ ਨੇ ਔਰ ਨਾਲ ਹੀ ਤੁਹਾਨੂੰ ਪਲਾਸਟਿਕ ਦੇ ਜਿਹੜੇ ਥ੍ਰੈਡ ਨੇ, ਧਾਗੇ ਨੇ, ਉਹ ਚਾਹੀਦੇ ਨੇ। ਇਸ ਤੋਂ ਬਾਅਦ ਅੱਗੇ ਤੁਹਾਡੀ ਕ੍ਰੀਏਟੀਵਿਟੀ ਕੰਮ ਆਏਗੀ। ਤੁਸੀਂ ਇਸ ਨੂੰ ਕਿੰਨੇ ਵਧੀਆ ਤਰੀਕੇ ਨਾਲ ਪਰੋ ਸਕਦੇ ਹੋ, ਕਿੰਨੇ ਵਧੀਆ ਤਰੀਕੇ ਨਾਲ ਬਣਾ ਸਕਦੇ ਹੋ। ਮੋਸਟਲੀ ਇਸ jewellery ਦੇ ਵਿੱਚ ਅਸੀਂ ਬ੍ਰੈਸਲੇਟ ਦੀ ਗੱਲ ਕਰਦੇ ਹਾਂ, ਮੋਸਟਲੀ ਇਸ ਤਰੀਕੇ ਦੇ ਨਾਲ ਬ੍ਰੈਸਲੇਟ ਬਣਾਏ ਜਾਂਦੇ ਨੇ। ਲੋਕ ਅੱਜਕੱਲ੍ਹ ਇਸ ਨੂੰ ਡੇਲੀ ਬੇਸ ਤੇ ਜਿਹੜੇ ਨੇ ਵੇਅਰ ਕਰਦੇ ਨੇ ਔਰ ਇਹ ਇੱਕ ਅਜਿਹਾ ਕਾਮਨ ਪ੍ਰੋਡਕਟ ਹੈ ਜੋ ਕਿ ਲੜਕੇ ਵੀ ਪਾਉਂਦੇ ਨੇ ਔਰ ਲੜਕੀਆਂ ਵੀ ਪਾਉਂਦੀਆਂ ਨੇ। ਇਸ ਦੇ ਨਾਲ ਨਾਲ ਜੋ ਲੋਕ ਐਸਟ੍ਰੋਲੋਜੀ ਨੂੰ ਮੰਨਦੇ ਨੇ, ਉਹ ਵੀ ਬ੍ਰੈਸਲੇਟ ਖਰੀਦਦੇ ਨੇ ਔਰ ਮੈਨੂੰ ਲੱਗਦਾ ਕਿ ਉਹ ਸਭ ਤੋਂ ਜ਼ਿਆਦਾ ਕੀਮਤ ਇਹਨਾਂ ਬ੍ਰੈਸਲੇਟ ਦੀ ਐਸਟ੍ਰੋਲੋਜੀ ਵਾਲੇ ਹੀ ਦਿੰਦੇ ਨੇ। ਜੇਕਰ ਤੁਸੀਂ ਸਪੈਸ਼ਲ ਐਸਟ੍ਰੋਲੋਜੀ ਵਾਸਤੇ ਆਪਣੇ ਬ੍ਰੈਸਲੇਟ ਤਿਆਰ ਕਰ ਰਹੇ ਹੋ ਤਾਂ ਤੁਹਾਨੂੰ ਮਟੀਰੀਅਲ ਵੀ ਉਸੇ ਤਰੀਕੇ ਦਾ ਲਾਉਣਾ ਪਏਗਾ ਔਰ ਉਸ ਦਾ ਬਣਾਉਣ ਦਾ ਜੋ ਸਟੈਂਡਰਡ ਤਰੀਕਾ ਹੈ, ਉਸੇ ਤਰੀਕੇ ਨਾਲ ਬਣਾਉਣੇ ਪੈਣਗੇ। ਆਓ ਹੁਣ ਅਸੀਂ ਗੱਲ ਕਰਦੇ ਹਾਂ ਪੋਲੀਮਰ ਕਲੇ jewellery ਦੀ। ਇਹ ਇੱਕ ਅਜਿਹੀ jewellery ਹੈ ਜਿਸ ਨੂੰ ਕਲੇ ਦੇ ਨਾਲ ਬਣਾਇਆ ਜਾਂਦਾ ਹੈ। ਅੱਜ ਕੱਲ੍ਹ ਇਹ ਕਲੇ ਵਾਲੀ jewellery ਦਾ ਵੀ ਕਾਫੀ ਜ਼ਿਆਦਾ ਕਰੇਜ਼ ਹੈ। ਲੋਕ ਵੱਖ-ਵੱਖ ਆਊਟਫਿਟ ਦੇ ਨਾਲ ਸਪੈਸ਼ਲ ਡਿਜ਼ਾਈਨ ਕਰਾਏ ਹੋਏ ਕਲੇ ਦੇ ਬਣਾਏ ਗਹਿਣੇ ਵੀ ਪਹਿਨਦੇ ਨੇ। ਅੱਜ ਕੱਲ੍ਹ ਕਲੇ ਬਹੁਤ ਹੀ ਈਜ਼ੀਲੀ ਵੱਖ-ਵੱਖ ਮਾਰਕੀਟ ਤੋਂ ਮਿਲ ਜਾਂਦੀਆਂ ਨੇ ਔਰ ਇਸ ਦੇ ਨਾਲ ਤੁਸੀਂ ਇੰਟਰਨੈਟ ਤੋਂ ਡਿਜ਼ਾਈਨ ਦੇਖ ਕੇ ਆਪਣੇ ਗਹਿਣੇ ਤਿਆਰ ਕਰ ਸਕਦੇ ਹੋ। ਇਸ ਤਰ੍ਹਾਂ ਕਲੇ ਤੋਂ ਗਹਿਣੇ ਬਣਾਉਣ ਦੇ ਲਈ ਸਾਨੂੰ ਪੇਂਟਿੰਗ ਕਲਰ ਯੂਜ਼ ਕਰਨੇ ਪੈਣਗੇ, ਇਸ ਦੇ ਨਾਲ ਛੋਟੀਆਂ-ਛੋਟੀਆਂ ਵਾਇਰ ਯੂਜ਼ ਕਰਨੀਆਂ ਪੈਣਗੀਆਂ ਔਰ ਨਾਲ ਦੀ ਹੀ ਨਾਲ ਤੁਹਾਨੂੰ ਮੋਲਡ ਜਿਹੜੇ ਨੇ ਉਹ ਲੈਣੇ ਪੈਣਗੇ। ਕਲੇ ਤੋਂ ਜ਼ਿਆਦਾਤਰ ਐਸਥੈਟਿਕ ਟਾਈਪ ਦੇ ਗਹਿਣੇ ਜਿਹੜੇ ਨੇ ਉਹ ਤਿਆਰ ਹੁੰਦੇ ਨੇ। ਲੋਕ ਆਪਣੇ ਆਪ ਨੂੰ ਰਿਚ ਦਿਖਾਉਣ ਦੇ ਲਈ, ਯੂਨੀਕ ਦਿਖਾਉਣ ਦੇ ਲਈ ਇਸ ਤਰ੍ਹਾਂ ਦੇ ਗਹਿਣੇ ਜਿਹੜੇ ਨੇ ਉਹ ਪਹਿਨਦੇ ਨੇ। ਆਓ ਹੁਣ ਅਸੀਂ ਗੱਲ ਕਰਦੇ ਹਾਂ ਫੁੱਲਾਂ ਤੋਂ ਬਣੇ ਗਹਿਣਿਆਂ ਦੀ।
ਦੋਸਤੋ, ਜਿਸ ਤਰੀਕੇ ਦੇ ਨਾਲ ਟਾਈਟਲ ਤੋਂ ਹੀ ਪਤਾ ਲੱਗ ਰਿਹਾ ਹੈ ਕਿ ਇਸ ਤਰੀਕੇ ਦੇ ਜਿਹੜੇ ਗਹਿਣੇ ਨੇ ਮੋਸਟਲੀ ਫੁੱਲਾਂ ਤੋਂ ਬਣਦੇ ਨੇ। ਇਹ ਜ਼ਿਆਦਾਤਰ ਉਹਨਾਂ ਫੰਕਸ਼ਨਾਂ 'ਚ ਯੂਜ਼ ਹੁੰਦੇ, ਜਿਵੇਂ ਕਿ ਹਲਦੀ ਦਾ ਫੰਕਸ਼ਨ ਹੋ ਗਿਆ ਜਾਂ ਫਿਰ ਮਹਿੰਦੀ ਦਾ ਫੰਕਸ਼ਨ ਹੋ ਗਿਆ, ਜਿੱਥੇ ਰੀਅਲ ਟਾਈਮ ਦੇ ਜਿਹੜੇ ਤੁਹਾਡੇ ਰੀਅਲ ਫੁੱਲ ਨੇ ਉਹ ਯੂਜ਼ ਕਰਕੇ ਤੁਸੀਂ ਫੰਕਸ਼ਨ ਦੇ ਵਿੱਚ ਆਉਂਦੇ ਹੋ। ਇਸ ਦੇ ਨਾਲ ਨਾਲ ਹੀ ਕ੍ਰਿਸ਼ਨ ਜਨਮ ਅਸ਼ਟਮੀ ਹੋ ਗਈ, ਹੋਰ ਬਹੁਤ ਸਾਰੀਆਂ ਧਾਰਮਿਕ ਜਗਰਾਤੇ ਹੋ ਗਏ, ਇਸ ਤਰੀਕੇ ਦੇ ਜਿਹੜੇ ਸਾਡੇ ਧਾਰਮਿਕ ਫੈਸਟੀਵਲ ਨੇ ਉੱਥੇ ਵੀ ਇਸ ਤਰੀਕੇ ਦੇ ਗਹਿਣੇ ਜਿਹੜੇ ਨੇ ਬਹੁਤ ਯੂਜ਼ ਹੁੰਦੇ ਨੇ। ਆਓ ਹੁਣ ਅਸੀਂ ਗੱਲ ਕਰਦੇ ਹਾਂ ਸਟੋਨ jewellery ਮੇਕਿੰਗ ਦੀ। ਸਟੋਨ ਦੀ ਬਣੀ jewellery ਦੇ ਇੱਕ ਅਲੱਗ ਤਰ੍ਹਾਂ ਦੇ ਕਸਟਮਰ ਹੁੰਦੇ ਨੇ। ਸਟੋਨ ਦੇ ਨਾਲ ਬਣਾਈ jewellery ਨੂੰ ਅਮੀਰ ਲੋਕਾਂ ਦੇ ਗਹਿਣੇ ਵੀ ਕਿਹਾ ਜਾਂਦਾ ਹੈ। ਇਹ ਜਿੰਨੇ ਜ਼ਿਆਦਾ ਦੇਖਣ ਨੂੰ ਖੂਬਸੂਰਤ ਔਰ ਵਧੀਆ ਲੱਗਦੇ ਨੇ, ਓਨੇ ਹੀ ਆਸਾਨ ਤਰੀਕੇ ਨਾਲ ਇਹਨਾਂ ਨੂੰ ਤਿਆਰ ਵੀ ਕੀਤਾ ਜਾਂਦਾ ਹੈ, ਕਿਉਂਕਿ ਇਸ ਤਰੀਕੇ ਦੇ ਸਟੋਨ ਆਲਰੇਡੀ ਤੁਹਾਨੂੰ ਮਾਰਕੀਟ 'ਚ ਬਣੇ ਬਣਾਏ ਮਿਲ ਜਾਂਦੇ ਨੇ ਔਰ ਇਹਨਾਂ ਦੇ ਵਿੱਚ ਆਲਰੇਡੀ ਛੇਦ ਜਿਹੜੇ ਨੇ ਕੀਤੇ ਹੁੰਦੇ ਨੇ। ਤੁਸੀਂ ਬਸ ਇਹ ਕਰਨਾ ਹੈ ਕਿ ਇਹਨਾਂ ਨੂੰ ਇੱਕ ਆਪਣੀ ਕ੍ਰੀਏਟੀਵਿਟੀ ਦੇ ਨਾਲ ਇੱਕ ਧਾਗੇ 'ਚ ਪਰੋਣਾ ਹੈ, ਫਿਰ ਇਹਨਾਂ ਦੇ ਗਹਿਣੇ ਬਣਾ ਕੇ ਤੁਸੀਂ ਮਾਰਕੀਟ ਦੇ ਵਿੱਚ ਵੇਚਣੇ ਨੇ। ਇਹਨਾਂ ਦੇ ਵਿੱਚ ਐਸਟ੍ਰੋਲੋਜੀ ਦੇ ਅਕੋਰਡਿੰਗ ਵੀ ਬਹੁਤ ਸਾਰੇ ਪੱਥਰ ਹੁੰਦੇ ਨੇ, ਜਿਨ੍ਹਾਂ ਨੂੰ ਸਪੈਸ਼ਲ ਇੱਕ ਸ਼ੇਪ ਦੇ ਕੇ ਇੱਕ ਸਿਸਟਮ ਦੇ ਵਿੱਚ ਪਰੋਇਆ ਜਾਂਦਾ ਹੈ ਤੇ ਫਿਰ ਉਹਨਾਂ ਨੂੰ ਐਜ਼ ਏ ਛੱਲਾ, ਮੁੰਦੀ ਜਾਂ ਫਿਰ ਐਜ਼ ਏ ਮਾਲਾ ਜਿਹੜਾ ਗਲ ਦੇ ਵਿੱਚ ਪਾਇਆ ਜਾਂਦਾ ਹੈ। ਦੋਸਤੋ, ਇਸੇ ਤਰੀਕੇ ਦੇ ਨਾਲ ਤੁਸੀਂ ਇਹ jewellery ਨੂੰ ਵੱਖ-ਵੱਖ ਤਰੀਕੇ ਦੇ ਨਾਲ ਬਣਾ ਸਕਦੇ ਹੋ, ਵੱਖ-ਵੱਖ ਸਟਾਈਲ ਦੇ ਵਿੱਚ ਬਣਾ ਸਕਦੇ ਹੋ, ਤਾਂ ਕਿ ਤੁਹਾਡੀ ਮਾਰਕੀਟ ਦੇ ਵਿੱਚ ਵੈਲਿਊ ਬਣੇ ਔਰ ਤੁਸੀਂ ਇਹਨਾਂ ਨੂੰ ਵੱਧ ਤੋਂ ਵੱਧ ਮਾਰਕੀਟ ਦੇ ਵਿੱਚ ਸੇਲ ਕਰੋ। ਇਸ ਦੇ ਵਿੱਚ ਬਹੁਤ ਸਾਰੀਆਂ ਐਸੀਆਂ ਆਈਟਮਸ ਨੇ ਜਿਹੜੀਆਂ ਮੈਂ ਤੁਹਾਨੂੰ ਬੋਲ ਕੇ ਦੱਸ ਸਕਦਾ ਕਿ ਤੁਸੀਂ ਇਹਨਾਂ ਚੀਜ਼ਾਂ ਤੋਂ ਬਣਾ ਸਕਦੇ ਹੋ। jewellery, ਹੇਅਰ ਬੈਂਡਸ, ਬੋ, ਪਰਾਂਦੇ, ਕਲੀਰੇ ਅਤੇ ਬਹੁਤ ਸਾਰੀਆਂ ਐਸੀਆਂ ਚੀਜ਼ਾਂ ਜੋ ਕਿ ਤੁਹਾਨੂੰ ਮਾਰਕੀਟ ਦੇ ਵਿੱਚ ਡੇਲੀ ਬੇਸਿਸ ਤੇ ਨਹੀਂ ਮਿਲਦੀਆਂ। ਇਹਨਾਂ ਚੀਜ਼ਾਂ ਦੀ ਮਾਰਕੀਟ ਦੇ ਵਿੱਚ ਬਹੁਤ ਹੀ ਜ਼ਿਆਦਾ ਡਿਮਾਂਡ ਹੈ ਔਰ ਜਿਹੜਾ ਰਾਅ ਮਟੀਰੀਅਲ ਹੈ ਬਹੁਤ ਹੀ ਸਸਤਾ ਮਿਲ ਜਾਂਦਾ ਹੈ। ਇਸ ਦੇ ਨਾਲ ਹੀ ਸਰਕਾਰ ਵੀ ਜਿਹੜੇ ਹੱਥਾਂ ਦੇ ਨਾਲ ਲੋਕ ਕੰਮ ਕਰਦੇ ਨੇ, ਹੱਥਾਂ ਦੇ ਨਾਲ ਡਿਫਰੈਂਟ ਡਿਫਰੈਂਟ ਚੀਜ਼ਾਂ ਬਣਾਉਂਦੇ ਨੇ, ਉਹਨਾਂ ਨੂੰ ਸਪੋਰਟ ਕਰਨ ਦੇ ਲਈ ਸਬਸਿਡੀ ਵੀ ਦਿੰਦੀ ਹੈ। ਐਮ ਐਸ ਐਮ ਈ ਅਤੇ ਪ੍ਰਧਾਨ ਮੰਤਰੀ ਵਿਸ਼ਵਕਰਮਾ ਯੋਜਨਾ ਦੇ ਤਹਿਤ ਇਸ ਤਰ੍ਹਾਂ ਦੇ ਸਟਾਰਟਅਪ ਕਰਨ ਵਾਲਿਆਂ ਨੂੰ ਸਪੋਰਟ ਕੀਤੀ ਜਾਂਦੀ ਹੈ। ਸਿਰਫ ਸਟਾਰਟਅਪ ਹੀ ਨਹੀਂ, ਇਹਨਾਂ ਦੀ ਮਾਰਕੀਟਿੰਗ ਕਰਨ ਵਾਲਿਆਂ ਨੂੰ ਵੀ ਬਹੁਤ ਜ਼ਿਆਦਾ ਸਰਕਾਰ ਜਿਹੜੀ ਹੈ ਸਪੋਰਟ ਕਰਦੀ ਹੈ। ਤੁਸੀਂ ਆਪਣੇ ਲੈਵਲ ਤੇ ਇਹਨਾਂ ਪ੍ਰੋਡਕਟਸ ਦੀ ਮਾਰਕੀਟਿੰਗ ਖੁਦ ਕਰ ਸਕਦੇ ਹੋ ਆਪਣੇ ਸੋਸ਼ਲ ਮੀਡੀਆ ਪਲੇਟਫਾਰਮ ਦੇ ਉੱਪਰ। ਇਸ ਦੇ ਨਾਲ ਨਾਲ ਤੁਸੀਂ ਇੰਸਟਾਗ੍ਰਾਮ ਜਾਂ ਫੇਸਬੁੱਕ ਜਾਂ ਯੂਟਿਊਬ ਦੇ ਇਨਫਲੂਐਂਸਰ ਨੂੰ ਆਪਣੇ ਜਿਹੜੇ ਬਣਾਏ ਹੋਏ ਪ੍ਰੋਡਕਟ ਭੇਜ ਸਕਦੇ ਹੋ ਔਰ ਉਹ ਤੁਹਾਡੇ ਪ੍ਰੋਡਕਟ ਨੂੰ ਆਪਣੇ ਪੇਜ ਦੇ ਉੱਪਰ ਜਾਂ ਫਿਰ ਆਪਣੇ YouTube channel ਤੇ ਦਿਖਾ ਕੇ ਇਹਨਾਂ ਪ੍ਰੋਡਕਟ ਦੀ ਮਾਰਕੀਟਿੰਗ ਕਰਾ ਸਕਦੇ ਹੋ। ਇਸ ਦੇ ਨਾਲ ਨਾਲ ਤੁਸੀਂ ਆਸ-ਪਾਸ ਆਪਣੇ ਲੱਗਦੇ ਸਲੂਨ ਦੇ ਵਿੱਚ ਆਪਣੇ ਪ੍ਰੋਡਕਟ ਰਖਾ ਕੇ ਆਪਣੀ ਮਾਰਕੀਟਿੰਗ ਉੱਥੇ ਵੀ ਕਰ ਸਕਦੇ ਹੋ। ਬਹੁਤ ਹੀ ਘੱਟ ਰੇਟ ਦੇ ਵਿੱਚ ਮਿਲਣ ਵਾਲੇ ਰਾਅ ਮਟੀਰੀਅਲ ਦੇ ਨਾਲ ਤੁਸੀਂ ਇਹ ਆਪਣੀ jewellery ਜਿਹੜੀ ਹੈ ਉਹ ਤਿਆਰ ਕਰ ਸਕਦੇ ਹੋ ਔਰ ਇੱਕ ਵਧੀਆ ਪ੍ਰਾਈਸ ਦੇ ਉੱਪਰ ਆਪਣੀ ਕ੍ਰੀਏਟੀਵਿਟੀ ਦੇ ਨਾਲ ਬਣਾ ਕੇ ਇੱਕ ਵਧੀਆ ਰੇਟ ਤੇ ਵੇਚ ਸਕਦੇ ਹੋ। ਜੇਕਰ ਤੁਸੀਂ ਇੱਕ ਹਜ਼ਾਰ ਰੁਪਏ ਦਾ ਰਾਅ ਮਟੀਰੀਅਲ ਖਰੀਦਦੇ ਹੋ ਤਾਂ ਤੁਸੀਂ ਲਗਭਗ ਚਾਰ ਤੋਂ ਪੰਜ ਹਜ਼ਾਰ ਰੁਪਏ ਦੀ ਆਪਣੀ jewellery ਜਿਹੜੀ ਬਣਾ ਕੇ ਇਸ ਤੋਂ ਵੇਚ ਸਕਦੇ ਹੋ। ਪਰ ਇਸ ਦੇ ਲਈ ਤੁਹਾਨੂੰ ਆਪਣੀ ਕ੍ਰੀਏਟੀਵਿਟੀ ਦਾ ਧਿਆਨ ਰੱਖਣਾ ਪਏਗਾ। ਮਾਰਕੀਟ ਦੇ ਵਿੱਚੋਂ ਜਿਹੜੀਆਂ ਚੀਜ਼ਾਂ ਮਿਲਦੀਆਂ ਨੇ ਉਹਨਾਂ ਤੋਂ ਆਪਣੀ ਜਿਹੜੀ ਚੀਜ਼ ਆ ਯੂਨੀਕ ਬਣਾਉਣੀ ਪਏਗੀ ਔਰ ਲੋਕਾਂ ਨੂੰ ਆਪਣੀ ਚੀਜ਼ ਵੱਲ ਅਟਰੈਕਟ ਕਰਨ ਵਾਸਤੇ ਉਹਦੇ ਵਿੱਚ ਕੁਆਲਿਟੀ ਵੀ ਐਡ ਕਰਨੀ ਪਏਗੀ। ਸੋ ਦੋਸਤੋ, ਇਹ ਸੀ ਅੱਜ ਦਾ handmade ਆਰਟਿਸਟ ਵਾਸਤੇ ਬਿਜ਼ਨਸ, ਜੋ ਕਿ ਤੁਸੀਂ ਘਰ ਵਿੱਚ ਬੈਠ ਕੇ ਘਰ ਵਿੱਚ ਮਟੀਰੀਅਲ ਆਰਡਰ ਕਰਕੇ ਘਰ ਤੋਂ ਹੀ ਆਪਣੇ ਬਿਜ਼ਨਸ ਨੂੰ ਚਲਾ ਸਕਦੇ ਹੋ ਔਰ ਆਪਣੀ ਜਿਹੜੀ ਜੀਵਿਕਾ ਘਰ ਤੋਂ ਬੜੇ ਆਰਾਮ ਦੇ ਨਾਲ ਚਲਾ ਸਕਦੇ ਹੋ। ਜੇਕਰ ਤੁਸੀਂ ਚਾਹੁੰਦੇ ਹੋ ਕਿ ਇਸ ਨੂੰ ਮੈਂ ਹੋਰ ਡੀਪਲੀ ਇੱਕ ਇੱਕ ਚੀਜ਼ ਦੇ ਉੱਪਰ ਤੁਹਾਨੂੰ ਵੀਡੀਓ ਬਣਾ ਕੇ ਦੱਸਾਂ ਕਿ ਕਿਸ ਤਰੀਕੇ ਨਾਲ ਤੁਸੀਂ ਇਹਨਾਂ ਨੂੰ ਬਣਾ ਸਕਦੇ ਹੋ, ਤਾਂ ਪਲੀਜ਼ ਮੈਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖੋ, ਤਾਂ ਕਿ ਮੈਂ ਉਸ ਅਕੋਰਡਿੰਗ ਨਵੀਆਂ ਵੀਡੀਓਜ਼ ਬਣਾਵਾਂ ਔਰ ਤੁਹਾਡੇ ਕੰਮ ਆਉਣ, ਤੁਸੀਂ ਆਪਣਾ ਬਿਜ਼ਨਸ ਸਟਾਰਟ ਕਰ ਪਾਓ। ਦੋਸਤੋ, ਅੱਜ ਦੀ ਇਸ ਵੀਡੀਓ 'ਚ ਬਸ ਇੰਨਾ ਹੀ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਵਿੱਚ ਨਵੇਂ ਟੌਪਿਕ ਦੇ ਨਾਲ। ਸਤਿ ਸ਼੍ਰੀ ਅਕਾਲ, ਮੈਂ Ranjit Pal.